ਆਹ ਕੱਲ੍ਹ ਦੀ ਇੱਕ ਬਲਕਾਰ ਸਿੰਘ, ਇਹਨਾਂ ਦਾ ਲੋਕਲ ਬਾਡੀਜ਼ ਦਾ ਮਿਨਿਸਟਰ ਆਮ ਆਦਮੀ ਪਾਰਟੀ ਦਾ, ਕੱਲ੍ਹ ਦੀ ਉਹਦੀ ਇੱਕ ਬੜੀ ਅਸ਼ਲੀਲ ਗੰਦੀ ਵੀਡੀਓ ਆਈ ਹੈ। ਕੋਈ 21 ਸਾਲ ਦੀ ਲੜਕੀ ਨੂੰ ਉਹ ਨੌਕਰੀ ਵਾਅਦਾ ਕਰਦਾ ਕਿ ਤੈਨੂੰ ਮੈਂ ਨੌਕਰੀ ਦਊਂਗਾ ਤੇ ਤੂੰ ਮੇਰੇ ਨਾਲ ਤਾਅਲੁਕਾਤ ਬਣਾ। ਉਸ ਪੱਤਰਕਾਰ ਨੇ ਉਹਦੀ ਜਿਹੜੀ ਵੀਡੀਓ ਦਾ ਸੀ, ਲੜਕੀ ਦਾ ਮੂੰਹ ਉਹਦਾ ਬਲਰ ਕਰਤਾ ਤਾਂ ਕਿ ਲੜਕੀ ਦੀ ਕੋਈ ਪਤਾ ਨਾ ਲੱਗ ਸਕੇ, ਕਿਉਂਕਿ ਲੜਕੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਸੀਗੀ। ਉਹ ਅਸਲ ਵੀਡੀਓ ਇਹਨਾਂ ਦੇ ਕੋਲ ਹੈ, ਸਾਰੇ ਪੱਤਰਕਾਰਾਂ ਦੇ ਕੋਲ, ਪਰ ਉਸ ਲੜਕੀ ਦਾ ਚਿਹਰਾ ਛੁਪਾ ਕੇ ਇਸ ਮਿਨਿਸਟਰ ਦਾ ਜਿਹੜਾ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ, ਇਹ ਸਾਰੀ ਗੱਲ ਦੁਨੀਆ ਦੇ ਵਿੱਚ ਉਹਦੀ ਵੀਡੀਓ ਫੈਲ ਚੁੱਕੀ ਹੈ। ਪਰ ਬੜੇ ਸੋਹਣੇ ਭਗਵੰਤ ਮਾਨ ਢੀਠ ਬਣੇ ਹੋਏ ਬੈਠੇ ਨੇ, ਬੜਾ ਫਖਰ ਮਹਿਸੂਸ ਕਰਦੇ ਨੇ ਕਿ ਅਸੀਂ ਬਲਕਾਰ ਸਿੰਘ ਵਰਗਾ ਯੋਧਾ ਬੰਦਾ ਸਾਡੇ ਪੰਜਾਬ ਦਾ ਮਿਨਿਸਟਰ ਹੈ। ਕੀ ਇਹ ਬਦਲਾਵ ਸੀ ਮੇਰੇ ਵੀਰੋ? ਬਦਲਾਵ ਤਾਂ ਅਸੀਂ ਇਹ ਸੋਚਿਆ ਸੀਗਾ ਕਿ ਤੁਸੀਂ ਕਾਂਗਰਸੀਆਂ, ਅਕਾਲੀਆਂ ਦੀਆਂ ਮਾੜੀਆਂ ਕਦਰਾਂ ਕੀਮਤਾਂ ਤੋਂ ਬਿਹਤਰ ਕਰਕੇ ਸਾਡੇ ਪੰਜਾਬ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ, ਸਾਡੇ ਦੇਸ਼ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ। ਪਰ ਆਹ ਤਾਂ ਇਹਨਾਂ ਦੀ ਕਰਤੂਤਾਂ ਮਗਰਲਿਆਂ ਨਾਲੋਂ 100 ਗੁਣਾ ਘਿਨਾਉਣੀਆਂ ਤੇ ਮਾੜੀਆਂ ਨੇ। ਇਹ ਈਕੋ ਘਟਾਇਓ ਥੋੜ੍ਹੀ ਜਿਹੀ। ਇਸੇ ਤਰ੍ਹਾਂ ਹੀ ਤੁਹਾਨੂੰ ਯਾਦ ਹੋਵੇਗਾ ਕਿ ਮੈਂ ਇੱਕ ਕਟਾਰੂ ਚੱਕ ਮਿਨਿਸਟਰ ਹੈ ਇਹਨਾਂ ਦਾ ਪਠਾਨਕੋਟ ਦਾ, ਉਹ ਖੁਰਾਕ ਮਿਨਿਸਟਰ ਹੈ ਕਿ ਕੀ ਹੈ, ਉਹਦੀ ਵੀ ਇੱਕ ਮੇਰੇ ਕੋਲ ਵੀਡੀਓ ਕਲਿੱਪ ਲੈ ਕੇ ਆਏ। ਉਹ ਇੱਕ ਨੌਜਵਾਨ ਦਾ ਮੁੰਡੇ ਦਾ ਸ਼ੋਸ਼ਣ ਕਰ ਰਿਹਾ ਉਸ ਵੀਡੀਓ 'ਚ। ਮੈਂ ਜਦੋਂ ਵੀਡੀਓ ਦੇਖੀ, ਐਡੀ ਗੰਦੀ ਸੀ, ਮੈਂ ਕਿਹਾ ਜੇ ਇਹ ਸੋਸ਼ਲ ਮੀਡੀਆ ਤੇ ਚਲੇਗੀ ਤਾਂ ਸਾਡੇ ਤਾਂ ਨੌਜਵਾਨਾਂ ਦੇ ਉੱਤੇ ਬੜਾ ਭੈੜਾ ਅਸਰ ਪਵੇਗਾ। ਅਸੀਂ ਉਹ ਵੀਡੀਓ ਨੂੰ ਚੱਕ ਕੇ ਤੇ ਰਾਜਪਾਲ ਪੰਜਾਬ ਨੂੰ ਮੈਂ ਮਿਲ ਕੇ ਉਹਨਾਂ ਨੂੰ ਦੇ ਦਿੱਤੀ। ਰਾਜਪਾਲ ਪੰਜਾਬ ਨੇ ਉਸ ਵੀਡੀਓ ਨੂੰ ਫੋਰੈਂਸਿਕ ਜਿਹੜੀ ਲੈਬੋਰਟਰੀ ਹੁੰਦੀ ਆ ਕਿ ਕਿਤੇ ਗਲਤ ਤਾਂ ਨਹੀਂ ਬਣਾਈ, ਉਹਦੇ ਕੋਲ ਤਸਦੀਕ ਕਰਾਇਆ, ਉਹ ਦਰੁਸਤ ਪਾਈ ਗਈ। ਰਾਜਪਾਲ ਪੰਜਾਬ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਐਦਾਂ ਦਾ ਜਿਹੜਾ ਗੰਦਾ ਮੰਤਰੀ ਤੇਰਾ ਲਾਲ ਚੰਦ ਕਟਾਰੂ ਚੱਕ, ਇਹਨੂੰ ਬਾਹਰ ਕੱਢਿਆ ਜਾਵੇ। ਨਹੀਂ ਕੱਢਿਆ ਮੇਰੇ ਵੀਰੋ। ਦੱਸੋ, ਐਦਾਂ ਦੀ ਕਿਸੇ ਪਾਰਟੀ ਵਿੱਚ ਕੋਈ ਬੰਦੇ ਹਨ ਜਿਹੜੇ ਆਹ ਅਸ਼ਲੀਲ ਹਰਕਤਾਂ ਕਰਨ, ਕੁੜੀਆਂ ਤੇ ਮੁੰਡਿਆਂ ਦਾ ਸ਼ੋਸ਼ਣ ਕਰਨ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਮਿਨਿਸਟਰ ਬਣੇ ਫਿਰਦੇ ਨੇ? ਔਰ ਉਦਾਂ ਦਾ ਭਗਵੰਤ ਤੇ ਮੈਂ ਹੈਰਾਨ ਆ, ਉਹ ਕਿੱਦਾਂ ਮੱਥੇ ਲੱਗਦਾ ਹੋਊਗਾ ਇਹਨਾਂ ਦੇ ਮੂੰਹ, ਜਦੋਂ ਵੀਡੀਓ ਤਾਂ ਹੁਣ ਅਕਸਰ ਸਾਰਿਆਂ ਨੇ ਦੇਖ ਲੈਣੀ ਆ। ਉਹ ਕਿਹੜੇ ਮੂੰਹ ਨਾਲ ਮੱਥੇ ਲੱਗੇਗਾ ਬਲਕਾਰ ਸਿੰਘ ਦੇ? ਤੇ ਕਟਾਰੂ ਚੱਕ ਦੇ ਤਾਂ ਰੋਜ਼ ਮੱਥੇ ਲੱਗਦਾ। ਅੱਛਾ, ਅਫਸਰਾਂ ਦੇ ਬੜਾ ਹੈਰਾਨ ਆ ਮੈਂ, ਉਹ ਅਫਸਰ ਇਹਨਾਂ ਮੰਤਰੀਆਂ ਦੇ ਕਿੱਦਾਂ ਮੱਥੇ ਲੱਗਣਗੇ? ਉਹਨਾਂ ਦੇ ਘਰਾਂ 'ਚ ਬੱਚੇ ਨੇ, ਲੜਕੀਆਂ ਨੇ, ਬੇਟੇ ਨੇ, ਘਰ ਵਾਲੀਆਂ ਨੇ, ਔਰਤਾਂ ਨੇ, ਕਿੱਦਾਂ ਮੱਥੇ ਲੱਗਦੇ ਹੋਣਗੇ? ਔਰ ਮੈਂ ਉਹਨਾਂ ਦੇ ਆ ਬਲਕਾਰ ਸਿੰਘ ਦੇ ਕਟਾਰੂ ਚੱਕ ਦੇ ਵੋਟਰਾਂ ਦੇ ਬੜਾ ਹੈਰਾਨ ਆ, ਉਹ ਕਿਹੜੇ ਮੂੰਹ ਦੇ ਨਾਲ ਜਾ ਕੇ ਉਹਦੇ ਗਲ 'ਚ ਹਾਰ ਪਾਉਂਦੇ ਹੋਣਗੇ? ਕੀ ਹਾਰ ਪਾ ਕੇ ਕਹਿੰਦੇ ਹੋਣਗੇ ਬਹੁਤ ਚੰਗਾ ਕੰਮ ਕੀਤਾ, ਥਾਪੀ ਦਿੰਦੇ ਹੋਣਗੇ ਕਿ ਤਗੜਾ ਹੋ ਕੇ ਹੋਰ 10-12 ਏਦਾਂ ਦੇ ਸਕੈਂਡਲ ਕਰ। ਇੱਥੇ ਖੜੇ ਆ ਬਾਕੀ ਕੰਮਾਂ ਦੀਆਂ ਗੱਲਾਂ, ਦੂਜੀਆਂ ਗੱਲਾਂ, ਇਹ ਤਾਂ ਇਹਨਾਂ ਦਾ ਝੂਠ ਐਡਾ ਕੁ ਵੱਡਾ ਸਾਬਤ ਹੋਇਆ ਨਾ। ਔਰ ਤਿੰਨ ਚਾਰ ਗੱਲਾਂ ਮੈਂ ਗਿਣਾ ਦੇਣੀਆਂ, ਸਾਡਾ ਅੱਜ ਥੋੜਾ ਰੁਝੇਵੇਂ ਜ਼ਿਆਦਾ ਨੇ। ਇਹਨਾਂ ਦੇ ਕਿਰਦਾਰ ਦੀ ਗੱਲ ਕਰਦਾ ਮੈਂ ਅੱਜ। ਚਲੋ ਸੜਕਾਂ ਬਣੀਆਂ ਨਹੀਂ ਬਣੀਆਂ, ਨਾਲੀਆਂ ਬਣੀਆਂ ਨਹੀਂ ਬਣੀਆਂ, ਸਾਡੇ ਸਕੂਲ ਅਪਗ੍ਰੇਡ ਕੀਤੇ ਨਹੀਂ ਕੀਤੇ, ਉਹ ਘੱਟੋ ਘੱਟ ਯਾਰ ਕਿਰਦਾਰ ਤਾਂ ਚੰਗਾ ਰੱਖੋ। ਆ ਬਲਕਾ, ਮੈਂ ਇੱਕ ਦਿਨ ਬਘਰੌਲ ਪਿੰਡ ਗਿਆ ਦਿਨ ਵਿੱਚ, ਏਦਾਂ ਮੀਟਿੰਗ ਸੀ ਬਘਰੌਲ ਪਿੰਡ ਦੀ। ਉਹ ਮੈਨੂੰ ਕਹਿਣ ਲੱਗੇ ਜੀ ਅੱਜ ਆਪਾਂ ਮੀਟਿੰਗ ਇੱਕ ਪੁਲ ਤੇ ਕਰਨੀ ਹੈ। ਮੈਂ ਕਿਹਾ ਕੀ ਗੱਲ ਹੋ? ਇਹਦਾ ਨਾਲ ਰੁਮਾਲ ਬੰਨਣ ਦੀ ਲੋੜ।